ਅੱਜ ਬੈਠੇ ਹਾਂ ਇੱਥੇ ਸਾਡੇ ਮਾਣਯੋਗ, ਸਤਿਕਾਰਯੋਗ ਸੀਨੀਅਰ ਉਸਤਾਦ ਸਾਹਿਬਾਨ ਜੀ, ਸਾਡੇ ਸੰਜੂ ਉਸਤਾਦ ਜੀ ਹੁਣੀ ਅੱਜ ਸਾਡੇ ਆਏ ਸੀ। ਆਹ ਵੇਖ ਲਓ ਜੀ ਇੱਧਰ। ਹਾਂਜੀ, ਸਤਿ ਸ਼੍ਰੀ ਅਕਾਲ ਉਸਤਾਦ ਜੀ, ਕੀ ਹਾਲ ਚਾਲ ਜੋ?
ਠੀਕ ਹੈ ਜੀ।
ਠੀਕ ਠਾਕ ਜੋ?
ਠੀਕ ਹੈ ਜੀ ਬੱਟ ਸਾਹਿਬ, ਤੁਸੀਂ ਸੁਣਾਓ?
ਹਾਂਜੀ, ਘਰ ਪਰਿਵਾਰ, ਸਿਹਤ ਤਬੀਅਤ?
ਸਭ ਵਧੀਆ ਜੀ।
ਪਹਿਲਾਂ ਤੇ ਤੁਹਾਨੂੰ ਜੀ ਮਿਲੇ ਨਹੀਂ ਹਾਂ, ਨਵੇਂ ਸਾਲ ਦੀਆਂ ਵਧਾਈਆਂ ਜੀ ਤੁਹਾਨੂੰ।
ਤੁਹਾਨੂੰ ਜੀ, ਤੁਹਾਨੂੰ ਪਹਿਲੇ ਜੀ।
ਤੇ ਗਾਂਹ ਲੋਹੜੀ ਆ ਰਹੀ ਆ, ਲੋਹੜੀ ਦੀਆਂ ਵੀ ਵਧਾਈਆਂ।
ਤੁਹਾਨੂੰ ਜੀ, ਤੁਹਾਨੂੰ।
ਠੀਕ ਆ, ਤੇ ਜਿੰਨੇ ਵੀ ਤੁਹਾਡੇ ਪਰਿਵਾਰਕ ਮੈਂਬਰ ਆ ਜਾਂ ਸ਼ਾਗਿਰਦ ਆ ਤੁਹਾਡੇ, ਠੀਕ ਆ ਜੀ। ਤੇ ਸਪੈਸ਼ਲ ਜੀ ਸਾਡੇ ਮਾਣਯੋਗ ਕਪਿਲ ਕੌਸ਼ਲ ਉਸਤਾਦ ਜੀ ਹੋਣੀ, DSP ਸਾਹਿਬ, ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ ਨਵੇਂ ਸਾਲ ਦੀਆਂ। ਤੇ ਅੱਜ ਜੀ ਸਾਡੇ ਦੇ ਨਾਲ ਜਿਹੜੇ ਸੰਜੂ ਉਸਤਾਦ ਜੀ ਤੇ ਟੈਗਰੀ ਆ ਨਾਲ ਆ, ਵੇਖੋ ਜੀ ਇੱਧਰ, ਪਛਾਣਦੇ ਜੋ ਇਹਨਾਂ ਨੂੰ? ਸਤਿ ਸ਼੍ਰੀ ਅਕਾਲ ਵੀਰ ਜੀ, ਤਾਰੁਫ਼ ਕਰਵਾਇਓ ਆਪਣਾ।
ਜੀ, ਮੈਂ ਜੀ ਸੰਜੂ ਉਸਤਾਦ ਜੀ ਹੋਣਾਂ ਦੇ ਖਲੀਫੇ ਜਿਹੜੇ ਬੋਨੀ ਉਸਤਾਦ ਜੀ ਆਸਟ੍ਰੇਲੀਆ, ਉਹਨਾਂ ਦਾ ਚੇਲਾ ਆ ਜੀ।
ਅੱਛਾ ਜੀ।
ਐਤਵਾਰ ਫ੍ਰੀ ਸੀਗੇ, ਭਾਜੀ ਹੋਣਾਂ ਵੱਲ ਆਏ ਆ, ਸੰਜੂ ਉਸਤਾਦ ਜੀ ਹੋਣਾਂ ਵੱਲ। ਮੈਂ ਪਹਿਲੀ ਵਾਰੀ ਆਇਆ ਉਸਤਾਦ ਜੀ ਹੋਣਾਂ ਛੱਤ ਤੇ।
ਅੱਛਾ, ਪਹਿਲੀ ਵਾਰੀ ਆਏ ਜੋ?
ਪਹਿਲੀ ਵਾਰੀ ਆਇਆ।
ਲੋ ਜੀ, ਇਹ ਬੋਨੀ ਉਸਤਾਦ ਜੀ ਆ ਜਿਹੜੇ, ਠੀਕ ਆ, ਤੇ ਸਾਡੇ ਸੰਜੂ ਉਸਤਾਦ ਜੀ ਹੋਣਾਂ ਦੀ ਉਸਤਾਦੀ ਪੱਗ ਹੈਗੀ ਆ ਜੀ ਬੋਨੀ ਉਸਤਾਦ ਜੀ ਹੋਣਾਂ ਦੇ ਕੋਲ ਆਸਟ੍ਰੇਲੀਆ ਦੇ ਵਿੱਚ, ਠੀਕ ਆ। ਤੇ ਉਹਨਾਂ ਨੇ ਅਗਾੜੀ ਸ਼ਾਗਿਰਦ ਕੀਤਾ ਵਾ ਲਾਡੀ ਵੀਰ ਜੀ ਹੋਣਾਂ ਨੂੰ। ਇਹ ਲਾਡੀ ਵੀਰ ਜੀ ਹੋਣੀ ਕਨਵਰ ਐਵੀਨਿਊ ਤੋਂ, ਠੀਕ ਹੈ ਜੀ। ਤੇ ਕਿੱਦਾਂ ਸ਼ੌਂਕ ਚੱਲ ਰਿਹਾ ਲਾਡੀ ਵੀਰ ਜੀ?
ਸ਼ੌਂਕ ਵਧੀਆ ਚੱਲ ਰਿਹਾ ਹੁਣ ਤੇ ਤੁਹਾਨੂੰ ਪਤਾ।
2026 ਦੀਆਂ ਫਿਰ ਤਿਆਰੀਆਂ?
ਪੂਰੀ ਤਿਆਰੀ ਹੈ ਜੀ।
ਤਿਆਰੀਆਂ?
ਤਿਆਰੀ, ਹਾਂਜੀ।
ਠੀਕ ਹੈ, ਠੀਕ ਹੈ, ਚਲੋ ਤਿਆਰੀਆਂ ਹੀ ਚਾਹੀਦੀਆਂ ਜੀ।
ਪੂਰੀ ਤਿਆਰੀ।
ਹਾਂ, ਇੰਸਟਾਗ੍ਰਾਮ ਤੇ ਤੇ ਤੁਸੀਂ ਕਾਫੀ ਫੇਮਸ ਹੈਗੇ ਜੋ।
ਉਹ ਟਾਈਮ ਪਾਸ ਲੱਗੇ ਰਹੀਦਾ।
ਨਹੀਂ ਨਹੀਂ, ਚਲੋ ਵਧੀਆ ਗੱਲ ਹੈ, ਚੰਗੀ ਗੱਲ ਆ ਚੀਜ਼। ਹਾਂਜੀ, ਹਾਂਜੀ। ਤੇ ਉਹਦਾ ਆਪਣਾ ਪਿਛਲਾ ਕੀ ਰਿਜ਼ਲਟ ਰਿਹਾ 2025 ਦੇ ਵਿੱਚ ਜੇਠ ਦਾ?
ਜੇਠ ਦੇ ਵਿੱਚ, ਜੇਠ 'ਚ ਕੋਈ ਇਨਾਮ ਨਹੀਂ ਬਣਿਆ। ਵਿਸਾਖ ਦੇ ਪੰਜਵੇਂ ਐਤਵਾਰ 14 ਮਈ 'ਚ ਆਪਣਾ ਥਰਡ ਪੋਜੀਸ਼ਨ ਬਣੀ ਸੀਗੀ।
ਠੀਕ ਹੈ ਜੀ।
ਇੱਕ ਕੱਪ ਦੇ ਵਿੱਚ।
ਠੀਕ ਹੈ।
ਇੱਕ ਸੁਲਤਾਨਵਿੰਡ ਦਾ ਹੋਇਆ ਸੀਗਾ ਕੱਪ, ਉਹਦੇ ਵਿੱਚ ਫੋਰਥ ਪੋਜੀਸ਼ਨ ਸੀਗੀ, ਉਹਨਾਂ ਚਾਰ ਇਨਾਮ ਰੱਖੇ ਸੀ।
ਅੱਛਾ ਜੀ।
ਤੇ ਅੱਸੂ ਦੇ ਵਿੱਚ ਆਪਣਾ ਕੋਈ ਇਨਾਮ ਨਹੀਂ ਬਣਿਆ।
ਅੱਛਾ ਜੀ।
ਬੈਡ ਲੱਕ ਹੀ ਰਹੀ ਅੱਸੂ ਦੇ ਵਿੱਚ।
ਠੀਕ ਹੈ, ਠੀਕ ਹੈ। ਲਓ ਜੀ, ਆਹ ਤੁਹਾਨੂੰ ਵਿਖਾ ਦਈਏ ਇੱਧਰ, ਆਹ ਬਰੀਡਿੰਗ ਸੈਟਅਪ ਆ ਸੰਜੂ ਉਸਤਾਦ ਜੀ ਹੋਣਾਂ ਦਾ। ਆਪਾਂ ਅੰਦਰ ਨਹੀਂ ਜਾ ਸਕਦੇ, ਸੋ ਗੱਲਬਾਤ ਹੁੰਦੀ, ਦੂਰੋਂ ਤੁਹਾਨੂੰ ਵਿਖਾ ਸਕਦੇ ਹਾਂ ਆਪਾਂ। ਆਹ ਵੇਖ ਲਓ, ਇਹ ਵੀ ਸਾਡੀ ਪਾਲਿਸੀ ਹੈਗੀ ਆ ਜੀ, ਅਸੀਂ ਅੰਦਰ ਨਹੀਂ ਜਾਣਾ। ਤੇ ਇੱਧਰ ਵੀ ਵੇਖ ਲਓ, ਇੱਧਰ ਵੀ ਸਾਰਾ ਬਰੀਡਿੰਗ ਆ। ਆ ਕਰਾਓ ਜੀ ਸ਼ੌਂਕ ਇੱਕ ਅੱਧੇ ਦਾ ਕਬੂਤਰ ਦਾ, ਤੁਹਾਨੂੰ ਸ਼ੌਂਕ ਕਰਾਉਨੇ ਆ ਜੀ ਵਧੀਆ, ਕੋਈ ਟੈਡੀ ਟੂਡੀ ਦਾ ਕਰਾਓ।
ਤੁਹਾਨੂੰ ਪਾਰ ਦਾ ਕਰਾਉਨੇ ਮੋਹਰਾਂ।
ਲਓ ਜੀ, ਮੋਹਰਾਂ ਵਾਲੇ ਦਾ ਸ਼ੌਂਕ ਕਰਾਉਣ ਲੱਗੇ ਆ ਜੀ। ਸ਼ੁਭ ਨਾਮ ਕੀ ਵੀਰ ਜੀ ਹੋਣਾਂ ਦਾ? ਰੋਹਿਤ। ਇਹ ਜੀ ਆਪਣੇ ਰੋਹਿਤ ਵੀਰ ਜੀ ਹੋਣੀ ਆ ਤੇ ਸ਼ਾਗਿਰਦ ਹੈਗੇ ਆ ਜੀ ਸੰਜੂ ਉਸਤਾਦ ਜੀ ਹੋਣਾਂ ਦੇ, ਠੀਕ ਆ। ਅਗਾੜੀ ਗਰੁੱਪਾਂ 'ਚ ਕਰਤੀ ਸ਼ੇਅਰ ਲਿੰਕ? ਆਹ ਸੰਜੂ ਉਸਤਾਦ ਜੀ, ਲਿੰਕ ਕਰਿਓ ਸ਼ੇਅਰ।
ਲਓ ਜੀ, ਆ ਜੀ ਕਰੋ ਟੈਡੀ ਦਾ ਸ਼ੌਂਕ ਜੀ ਮੇਰੇ ਭਰਾ। ਜੇ ਤੁਹਾਨੂੰ ਮਜ਼ਾ ਨਾ ਆ ਗਿਆ ਸ਼ੌਂਕ ਕਰਕੇ ਤੇ ਗੱਲ ਕਰਿਓ। ਲਓ ਜੀ, ਇਹ ਆ ਜੀ ਇਹਦਾ ਕੁੰਦਾ, ਠੀਕ ਹੈ ਜੀ। ਤੇ ਆ ਜੋ ਇਹਦਾ ਬੈਲੈਂਸ। ਅੱਖ ਦਾ ਸ਼ੌਂਕ ਇੱਕ ਵਾਰੀ ਫੇਰ ਕਰਾ ਦਿਓ ਵੀਰ ਜੀ। ਲਓ ਜੀ, ਲਾਈਵ ਦੇ ਵਿਚ ਅਸੀਂ ਕਿਹਾ ਚਲੋ ਅੱਜ ਭਰਾਵਾਂ ਨੂੰ ਸ਼ੌਂਕ ਕਰਾਈਏ ਤੇ ਅਸੀਂ ਸਾਡੇ ਮਾਣਯੋਗ ਸੰਜੂ ਉਸਤਾਦ ਜੀ ਹੋਣਾਂ ਕੋਲ ਆਏ ਹਾਂ। ਤੇ ਇਹ ਜੀ ਜਿਹੜਾ ਕਬੂਤਰ ਆ, ਕਪਿਲ ਕੌਸ਼ਲ ਉਸਤਾਦ ਜੀ, ਸਾਡੇ DSP ਸਾਹਿਬ, ਉਹਨਾਂ ਦੇ ਘਰੋਂ ਇਹ ਪਰਿੰਦਾ ਆਇਆ ਵਾ ਤੇ ਆਹ ਕੜੀ ਪਈ ਹੋਈ ਪੱਕੀ ਨਾਲ।
ਲਓ ਜੀ, ਫੁੱਲ ਵਿਊ ਚੈੱਕ।
ਫੁੱਲ ਵਿਊ ਵਿਖਾ ਦਿਓ ਜੀ। ਇਹ ਲਓ ਜੀ, ਫੁੱਲ ਵਿਊ। ਠੀਕ ਹੈ ਜੀ, ਲਿਆਓ ਜੀ ਇੱਕ ਅੱਧਾ ਹੋਰ। ਤੇ ਉਸਤਾਦ ਜੀ, ਇਹ ਕਬੂਤਰ ਉੱਧਰ ਆਇਆ ਵੱਡੇ ਸਾਈਂ ਹੋਣਾਂ ਕੋਲ?
ਹਾਂ।
ਠੀਕ ਹੈ, ਠੀਕ ਹੈ।
ਮਾਦੀ ਦਾ ਸ਼ੌਂਕ ਕਰਾ ਦੇ। ਮਾਦੀ ਜੀ ਇਹ।
ਉਸਤਾਦ ਜੀ, ਕੋਈ ਪੁਰਾਣੀ ਯਾਦਗਾਰ ਤੇ ਸ਼ੇਅਰ ਕਰੋ। ਪਹਿਲਾਂ ਬਾਜ਼ੀਆਂ ਬੂਜ਼ੀਆਂ ਖੇਡਦੇ ਰਹੇ ਤੁਸੀਂ ਕਾਫੀ ਇੱਥੇ, ਹੈ ਨਾ? ਜੋੜ ਜਾੜ ਖੇਡਦੇ ਰਹੇ ਜੋ।
ਬੜੇ ਪਿਆਰ ਨਾਲ ਜੋੜ ਹੁੰਦੇ ਰਹੇ ਜੀ।
ਹਾਂਜੀ।
ਸਾਰੀਆਂ ਪਾਰਟੀਆਂ ਨਾਲ ਸਾਡੇ ਜੋੜ ਹੁੰਦੇ ਸੀ। ਤੇ ਬੜਾ ਮਜ਼ਾ ਆਉਂਦਾ ਸੀ।
ਇੱਕ ਉਹ ਕਿੱਸਾ ਸੁਣਾ ਦਿਓ ਉਸਤਾਦ ਜੀ, ਜਿੱਦਣ ਬੜਾ ਮੋਟਾ ਮੀਂਹ ਪਿਆ ਸੀ ਤੇ ਤੁਹਾਡਾ ਕਬੂਤਰ ਦੇ ਤੀਲੇ ਨਿਕਲ ਗਏ ਸੀ, ਉਹ ਦੱਸ ਦਿਓ।
ਸਾਰੇ ਮੀਂਹ ਦੇ ਵਿੱਚ, ਬੜੀ ਮੀਂਹ, ਹਨੇਰੀ, ਤੂਫਾਨ, ਤੇ ਕਬੂਤਰ ਦੇ ਪਰ ਜਿੱਦਾਂ ਤੀਲਿਆਂ ਵਰਗੇ ਹੋ ਗਏ ਸੀ। ਬੜੀ ਤਗੜੀ ਬਾਰਿਸ਼ ਹੋਈ ਸੀ।
ਇਹ ਜੀ, ਇਹ ਪੁਰਾਣੇ ਕਿੱਸੇ ਆ, ਲਾਡੀ ਭਾਈ ਨੂੰ ਦੱਸਣ ਡਏ ਹਾਂ ਵੀ ਕਬੂਤਰ ਦੇ ਤੀਲੇ ਨਿਕਲ ਆਏ, ਪਰ ਕਬੂਤਰ ਨੇ ਹਿੰਮਤ ਨਹੀਂ ਛੱਡੀ, ਹਿੰਮਤ ਨਹੀਂ ਛੱਡੀ। ਠੀਕ ਹੈ ਜੀ, ਹੁਣ ਅੱਗੋਂ ਆ ਗਈ ਆ ਜੀ ਆਹ ਮਾਦੀ, ਵੇਖੋ, ਕਰੋ ਸ਼ੌਂਕ ਮਾਦੀ ਦਾ ਜੀ। ਲੋਕੀ ਕਹਿੰਦੇ ਬੜੇ ਬੜੇ teddy, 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 always ready.
ਇਹ ਟੈਡੀਆਂ ਦਾ ਡੈਡੀ।
ਪੁਰਾਣੀ ਟੇਢੀ ਆ।
ਇਹ ਟੈਡੀਆਂ ਦਾ ਡੈਡੀ।
ਲਓ ਜੀ, ਆਹ ਵੇਖ ਲਓ। ਜਿੱਦਾਂ ਕਿ ਜੀ ਸਾਡੇ ਇੱਥੇ ਸਾਡਾ ਲੱਭੂ ਵੀਰ ਆ, ਉਹਦੀ ਛੱਤ ਨੂੰ ਫੜਨਾ ਬੜਾ ਮੁਸ਼ਕਲ ਹੁੰਦਾ ਸੀ। ਤੇ ਉੱਥੇ ਜਿਹੜੀ ਕਬੂਤਰਬਾਜ਼ੀ ਆ, ਸਾਂਭ ਸੰਭਾਲ ਆ ਜਿਹੜੀ, ਸੰਜੂ ਸਾਈ ਤੁਸੀਂ ਆਪ ਕਰਦੇ ਰਹੇ ਜੋ ਉੱਥੇ ਲੱਭੂ ਵੀਰ ਦੀ ਛੱਤ ਤੇ।
ਛੱਤ ਆ ਜੀ, ਛੋਟਾ ਭਰਾ ਆਪਣਾ ਜੀ।
ਹਾਂਜੀ। ਤੇ ਉਹ ਫੇਰ ਤਿਆਰ ਹੋਈ ਆ ਛੱਤ ਤੁਹਾਡੀ?
ਛੱਤ ਤਿਆਰ ਹੈ ਜੀ, 2026 ਚ ਸ਼ੌਂਕ ਵੀ ਹੋਣਗੇ, ਟੂਰਨਾਮੈਂਟ ਵੀ ਹੋਣਗੇ ਉੱਥੋਂ।
ਅੱਛਾ ਜੀ।
ਤਿਆਰੀ ਹੈ ਜੀ ਉੱਥੇ, ਫੁੱਲ ਤਿਆਰੀ।
ਫੁੱਲ ਤਿਆਰੀ ਆ ਉੱਥੇ। ਠੀਕ ਹੈ ਜੀ।
ਹਾਂਜੀ, ਹਾਂਜੀ।
ਨਾਲੇ ਸਿਆਣੇ ਦੀ ਕਹਾਵਤ ਹੈ, ਜਿੱਥੇ ਉਸਤਾਦ ਜੀ ਹੋਣੀ ਬੈਠੇ ਹੋਣ ਥੱਲੇ, ਤੇ ਉਹ ਭਾਵੇਂ ਮਿੱਟੀ ਦੇ ਦੇਣ, ਸੋਨਾ ਦੇ ਦੇਣ।
ਬਸ ਜੀ, ਇਹ ਤੇ ਉਹਨਾਂ ਦਾ ਮਾਣ ਹੈ ਜੀ, ਉਹ ਸਾਡੇ ਤੋਂ ਬਗੈਰ ਨਹੀਂ।
ਉੱਥੋਂ ਵੈਸੇ ਉਸਤਾਦ ਜੀ ਕਿੰਨੀਆਂ ਕੁ ਬਾਜ਼ੀਆਂ ਵਿਨ ਕੀਤੀਆਂ ਹੋਣਗੀਆਂ?
ਬੜੀਆਂ, ਹੁਣ ਚੇਤਾ ਵੀ ਨਹੀਂ ਹੈਗਾ ਜੇ, ਬਹੁਤ ਬਾਜ਼ੀਆਂ ਉੱਥੋਂ ਉਡਾਈਆਂ ਜੇ। ਤੇ ਆਪਣਾ ਇੱਕ ਚੈਂਪੀਅਨ ਛੱਤ ਹੁੰਦੀ ਸੀ ਕਿਸੇ ਟਾਈਮ ਤੇ, ਥੋੜ੍ਹੇ ਉਹਨਾਂ ਦੇ ਘਰੇਲੂ ਨਿੱਜੀ ਕਾਰਨਾਂ ਕਰਕੇ ਉਹ ਛੱਤ 3-4 ਸਾਲ ਤੱਕ ਬੰਦ ਰਹੀ ਹੈ।
ਹੋ ਜਾਂਦਾ, ਟਾਈਮ ਵਕਤ ਹੋ ਜਾਂਦਾ।
ਹੁਣ ਉਹ ਦੁਬਾਰਾ ਫੇਰ ਉਹਨਾਂ ਨੇ ਰੱਖੇ ਆ ਤੇ ਇਸ ਸਾਲ ਸ਼ੌਂਕ ਹੋਏਗਾ ਜੀ 2026 ਚ।
ਯਾਨੀ ਕਿ ਦਲੇਰ ਖਿਡਾਰੀ ਆ, ਦਲੇਰ ਪਲੇਅਰ।
ਖਿਡਾਰੀ ਆ ਜੀ, ਬੜੀਆਂ ਬਾਜ਼ੀਆਂ ਖੇਡੀਆਂ ਜੀ, ਬਹੁਤ ਬਾਜ਼ੀਆਂ ਖੇਡੀਆਂ।
ਤੇ ਫਿਰ ਡਾਰਾਂ ਕਿੱਥੋਂ ਕਿੱਥੋਂ ਗਈਆਂ, ਇਹ ਵੀ ਦੱਸ ਦਿਓ।
ਸ਼ਾਮ ਤੱਕ ਡਾਰਾਂ ਗਈਆਂ ਜੀ।
ਪਰ ਸ਼ਾਮ ਤੱਕ ਤੇ ਹੁਣ ਕਹਿੰਦੇ ਗਈਆਂ ਤੁਹਾਡੀਆਂ ਉਸ ਟਾਈਮ ਤੇ।
ਤੇ ਉਸ ਟਾਈਮ ਤੇ ਸ਼ਾਮ ਤੱਕ ਜਾਂਦੀਆਂ ਰਹੀਆਂ।
ਉਸ ਟਾਈਮ ਤੇ?
ਉਸ ਟਾਈਮ ਤੇ ਸ਼ਾਮ ਤੱਕ।
ٹھیک اے، ٹھیک اے۔
ہاں جی۔
اچھا ਲਾਡੀ ਭਾਈ، تہانوں ਸ਼ੌਂਕ کداں ਪਿਆ؟
ਸਾਨੂੰ ਬਚਪਨ ਦਾ ਸ਼ੌਂਕ ਸੀ ਜੀ।
اچھا۔
ਹਾਂਜੀ, ਉਹ ਸਕੂਲੇ ਪੜ੍ਹਦੇ ਸੀਗੇ।
ٹھیک اے، ٹھیک اے۔
ਘਰ ਦੇ ਬੋਲਦੇ ਸੀ ਕਿ ਪੜ੍ਹ ਲਓ।
ٹھیک اے۔
ਫੇਰ ਬਸ ਉਦੋਂ ਘਰ ਦੇ ਕਾਰਨਾਂ ਕਰਕੇ ਦੇ ਦਿੱਤੇ ਸੀ ਕਬੂਤਰ 10ਵੀਂ ਦੇ ਵਿੱਚ। ਫੇਰ ਕੰਮ ਕਾਰ 'ਚ ਪੈ ਗਏ ਆ। ਤੇ ਫੇਰ ਉਹ ਮੈਂ 10ਵੀਂ ਤੋਂ ਬਾਅਦ ਕਹਿ ਲਓ ਕਿ ਹੁਣ 2025 ਚ, 24 ਚ ਕਬੂਤਰ ਰੱਖੇ ਮੈਂ।
ਹਾਂਜੀ, ਸਿਮਰਨਦੀਪ ਵੀਰ ਜੀ, ਸਤਿ ਸ਼੍ਰੀ ਅਕਾਲ। ਹਾਂਜੀ, ਹਾਂਜੀ, ਬਿਲਕੁਲ ਜੀ, ਸੰਜੂ ਉਸਤਾਦ ਜੀ ਤੁਹਾਨੂੰ ਸਤਿ ਸ਼੍ਰੀ ਅਕਾਲ ਬੁਲਾ ਰਹੇ ਆ ਜੀ। ਆਹ ਵੇਖ ਲਓ ਜੀ, ਸਿਮਰਨਦੀਪ ਸਿੰਘ ਹੁਣੀ ਆ, ਉਹ ਕਹਿ ਰਹੇ ਆ ਜੀ, ਸੰਜੂ ਉਸਤਾਦ ਜੀ, ਸਤਿ ਸ਼੍ਰੀ ਅਕਾਲ।
ਸਿਮਰਨ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਜੀ ਬਹੁਤ।
ٹھیک اے جی۔ ਆ ਜੀ ਸੰਜੂ ਉਸਤਾਦ ਜੀ ਹੁਣਾਂ ਨੇ تہاڈا ਜਵਾਬ ਦੇ ਦਿੱਤਾ ਵਾ ਜੀ۔ ਤੇ ਆਪਾਂ ਲਾਡੀ ਵੀਰ ਜੀ ਵੱਲ ਜਾਂਦੇ ਆਂ। ਤੇ ਲਾਡੀ ਵੀਰ ਜੀ, ਫੇਰ ਉਸਤਾਦੀ ਸ਼ਾਗਿਰਦੀ ਦਾ ਕਿੱਦਾਂ ਆਇਆ ਮੂਡ ਕਰਨ ਦਾ?
ਮੈਂ ਸੱਚੀ ਦੱਸਾਂ, ਮੈਨੂੰ ਕੁਛ ਨਹੀਂ ਪਤਾ ਸੀ। ਮੈਂ ਜਦੋਂ ਕਬੂਤਰ ਰੱਖੇ ਆ 24 ਦੇ ਵਿੱਚ, ਤੇ ਮੈਨੂੰ ਤੇ ਕੁਛ ਨਹੀਂ ਪਤਾ ਸੀ ਖਲੀਫੇ ਉਸਤਾਦਾਂ ਬਾਰੇ। ਤੇ ਇੱਕ ਆਪਣੇ ਗੋਲੂ ਭਾਜੀ ਹੋਣੀ ਹੈਗੇ ਨੇ ਕਦਮ ਰੈਵਨਿਊ, ਮੇਰੇ ਗੁਆਂਢੀ ਨੇ।
ਹਾਂਜੀ, ਉਹ ਵੀ ਮੇਰੇ ਖਿਆਲ ਨਾਲ ਸੰਜੂ ਉਸਤਾਦ ਜੀ ਨਾਲ ਦੇ ਈ ਆ।
ਮੈਂ ਕਬੂਤਰ ਰੱਖੇ, ਮੈਂ ਕਿਹਾ ਚੱਲ ਮੇਰੇ ਕਬੂਤਰ ਉੱਡਣ ਲੱਗ ਗਏ ਤੇ ਮੈਂ ਕਿਹਾ ਚੱਲ।
ਲਓ ਜੀ, 10 ਜਣੇ ਜੁੜ ਗਏ ਆਪਣੇ ਨਾਲ ਲਾਈਵ ਦੇ ਨਾਲ। ਸਾਰਿਆਂ ਨੂੰ ਬੇਨਤੀ ਆ ਵੀਰ ਜੀ, ਲਾਈਕ ਕਰ ਦਿਓ, ਗਾਂਹ ਗਰੁੱਪਾਂ 'ਚ ਸ਼ੇਅਰ ਕਰ ਦਿਓ ਮੇਰੇ ਭਰਾ। ਇਹੋ ਜਿਹੀ ਵੀਡੀਓ ਤੁਹਾਨੂੰ ਨਹੀਂ ਲੱਭਣੀ ਛੇਤੀ। ਹਾਂਜੀ।
ਤੇ ਮੈਨੂੰ ਸੱਚੀ ਕੁਛ ਨਹੀਂ ਪਤਾ ਸੀ ਕਿ ਜਿਹੜੀਆਂ ਹੁਣ ਬਾਜ਼ੀਆਂ ਲੱਗਦੀਆਂ, ਉਸਤਾਦ ਚੇਲੇ ਪੈਣਾ ਪੈਂਦਾ। ਮੈਨੂੰ ਉਹਨਾਂ ਭਾਜੀ ਹੋਣਾਂ ਦੱਸਿਆ, ਫੇਰ ਅਸੀਂ ਆਪਣੇ ਬੋਨੀ ਉਸਤਾਦ ਜੀ ਹੋਣਾਂ ਦੇ ਚੇਲੇ ਪਏ ਅਸੀਂ, ਮੈਂ ਤੇ ਗੋਲੂ ਭਾਜੀ।
ਅੱਛਾ ਜੀ।
ਫੇਰ ਅਸੀਂ ਕੱਪਾਂ ਦੇ ਵਿੱਚ ਐਂਟਰੀਆਂ ਉਂਟਰੀਆਂ ਕਰਾਉਣੀਆਂ ਸ਼ੁਰੂ ਕੀਤੀਆਂ, ਸ਼ੌਂਕ ਵਧੀ ਗਿਆ, ਵਧੀਆ, ਅਜੇ ਤੱਕ ਵਧੀ ਜਾ ਰਿਹਾ। ਤੇ ਹੁਣ 26 ਚ ਉੱਡਾਂਗੇ ਆਪਾਂ।
26 ਚ ਉੱਡੋਗੇ, ਤਿਆਰੀ ਫੁੱਲ?
ਤਿਆਰੀ ਫੁੱਲ ਹੈ, ਹਾਂਜੀ।
ਸੰਜੂ ਉਸਤਾਦ ਜੀ, ਐਰਕੀ ਕਿੰਨੇ ਮੋਟਰਸਾਈਕਲ ਉਡਾਏ ਜਾ ਰਹੇ ਆ ਆਪਣੇ ਇਲਾਕੇ ਦੇ ਵਿੱਚ, ਇੱਧਰ ਦੱਸਿਓ। ਆਹੋ, ਦੱਸ ਦਿਓ, ਇੱਧਰ ਆਓ। ਲੋ ਜੀ, ਜਿਹੜਾ ਇਲਾਕੇ ਦਾ ਮੋਟਰਸਾਈਕਲ ਆ, ਉਹ ਸੰਜੂ ਉਸਤਾਦ ਜੀ ਹੁਣੀ ਹਰ ਸਾਲ ਉਡਾਉਂਦੇ ਆ, ਉਹਦੇ ਬਾਰੇ ਜਾਣਕਾਰੀ ਦੇ ਦਿਓ ਜੀ।
ਉਹ ਜੀ ਆਪਾਂ ਜੇਠ ਦੇ ਵਿੱਚ ਉਡਾਉਂਦੇ ਹਾਂ ਹਰ ਸਾਲ ਤੇ ਮੋਟਰਸਾਈਕਲ ਦਈ ਦਾ ਕਪਿਲ ਭਾਈ ਤੇ ਮੇਰੇ ਵੱਲੋਂ।
ਅੱਛਾ ਜੀ।
ਬਾਕੀ ਜੋ ਐਂਟਰੀ ਫੀਸ ਆਪਾਂ ਨੂੰ ਇਕੱਠੀ ਹੁੰਦੀ, ਉਹਦੇ ਇਨਾਮ ਦੂਜੇ ਤੀਜੇ ਜੋ ਵੀ ਸਪੈਸ਼ਲ ਹੈ।
ਉਹਦੇ ਤੁਸੀਂ ਕਾਪੀ ਬਿਲਕੁਲ ਸਾਹਮਣੇ ਹੀ ਕਰ ਦਿੰਦੇ ਜੋ।
ਸਾਹਮਣੇ ਕਾਪੀ ਕਰ ਦਈ ਦੀ ਜੀ, ਆਹ ਦੇਖੋ ਜੀ, ਆਹ ਇਕੱਠੇ ਹੋਏ ਤੇ ਇਹੀ ਵੰਡਤੇ ਜੇ।
ਹਾਂਜੀ।
ٹھیک ہے جی۔ تے باقی ਸਾਡੇ ਨਾਲ ਮੇਰੇ ਚੱਲਦੇ ਲਾਟੀ ਉਸਤਾਦ ਜੀ।
ਅੱਛਾ ਜੀ।
ਤੇ ਚੀਮਾ ਜੀ।
ਅੱਛਾ ਜੀ।
ਇਹ ਸਾਡੇ ਨਾਲ ਨੇ, ਸਾਡੀ ਕਮੇਟੀ ਮੈਂਬਰ ਨੇ ਤੇ ਇਹ ਸਾਡੀ ਟੀਮ ਹੈ ਜੀ।
ਇੱਕ ਕਮੇਟੀ ਮੈਂਬਰ ਤੁਹਾਡੇ ਨਾਲ?
ਤੇ ਜਿਹੜੇ ਸਾਡੇ ਮੋਹਤਬਰ ਨੇ ਆਪਣੇ ਚੇਅਰਮੈਨ ਗੋਗੀ ਉਸਤਾਦ ਜੀ, ਉਹ ਸਾਡੇ ਨਾਲ ਨੇ, ਉਹਨਾਂ ਦੀ ਅਗਵਾਈ 'ਚ ਇਹ ਟੂਰਨਾਮੈਂਟ ਹੁੰਦਾ ਜੀ ਸਾਡਾ।
ਉਹਨਾਂ ਤੇ ਇਹਦੀ ਐਂਟਰੀ ਕਿੰਨੀ ਮਤਲਬ ਹੋਊਗੀ ਉਸਤਾਦ ਜੀ ਐਰਕੀ?
ਇਹਦੀ ਐਂਟਰੀ 3000 ਹੁੰਦੀ ਹੈ ਜੀ।
ਅੱਛਾ, 3000।
3000 ਹੀ।
ਤੇ ਇਲਾਕਾ ਉਸਤਾਦ ਜੀ?
ਇਲਾਕਾ ਅਸੀਂ ਦੇਖੋ ਜੀ, ਅਸੀਂ ਤੇ ਸੋਚਿਆ ਜੀ ਬਾਈਪਾਸ ਤੋਂ ਅੰਦਰ ਅੰਦਰ ਇਲਾਕੇ ਲੈਣੇ ਆ।
ਅੱਛਾ, ਬਾਈਪਾਸ ਤੋਂ ਅੰਦਰ ਅੰਦਰ ਹੀ।
ਅੰਦਰ ਅੰਦਰ, ਹਾਂਜੀ।
ٹھیک ہے۔
ਦੂਰ ਦੀਆਂ ਛੱਤਾਂ ਨਹੀਂ ਲੈਣੀਆਂ ਜੀ।
ٹھیک ہے، ਦੂਰ ਦੀਆਂ ਨਹੀਂ ਲੈਣੀਆਂ।
ਨਹੀਂ ਜੀ, ਦੂਰ ਦੀਆਂ ਨਹੀਂ।
ਤੇ ਦੁਆ ਕਰਿਓ, ਸਾਡੀ ਵੀ ਛੱਤ ਲਿਖ ਲਿਓ ਉਸਤਾਦ ਜੀ।
ਲਿਖਾਂਗੇ ਮਹਾਰਾਜ, ਤੁਸੀਂ ਕਿਹੜੇ ਆਪਣੇ ਦਿਲਾਂ 'ਚ ਹੋ, ਤੁਸੀਂ ਦੂਰ ਥੋੜ੍ਹੀ ਜੇ।
ਨਹੀਂ ਨਹੀਂ, ਲਿਖ ਲਿਓ ਜੀ।
ਲਿਖਾਂਗੇ ਜੀ।
ਸਾਡਾ ਵੀ ਐਰਕੀ ਨਾ ਬੜਾ ਜੀਅ ਕਰਨ ਡਿਆ ਸ਼ੌਕ ਕਰਨ ਨੂੰ।
ਉਡਾਓ, ਉਡਾਓ, ਉਡਾਓ।
ਹਾਂਜੀ, ਤੇ ਸ਼ੌਕ ਕਰਾਂਗੇ। ਤੇ ਲਾਡੀ ਭਾਈ ਦੀ ਵੀ ਫੁੱਲ ਤਿਆਰੀ ਆ।
ਇੱਕ ਬੈਕ ਹੋ ਰਿਹਾ ਜੀ, ਵਾਪਸ ਆ ਰਿਹਾ ਜੀ ਆਪਣਾ ਮੈਦਾਨ 'ਚ, ਤੇ welcome ਹੈ ਜੀ ਕੰਵਰ ਜੀ ਤੁਹਾਡਾ।
ਧੰਨਵਾਦ ਜੀ, ਧੰਨਵਾਦ, ਧੰਨਵਾਦ। ਬਾਠ is back ਜੀ, ਬਿਲਕੁਲ।
ਹਾਂ, ਬਾਠ is back ਜੀ। ਤੇ
ਹਾਂਜੀ ਜੀ, ਮੇਰੇ ਬੈਕ ਆਉਣ ਦੇ ਪਿੱਛੇ ਜਿਹੜਾ ਨਾ ਹੱਥ, اوہ ਸੰਜੂ ਉਸਤਾਦ ਜੀ ਦੇ ਬੜਾ ਹੱਥ ਆ, ਕਪਿਲ ਕੌਸ਼ਲ ਉਸਤਾਦ ਜੀ ਹੁਣਾਂ ਦਾ, ਮੰਨੂ ਭਾਈ ਦਾ, ਤੇ ਹੋਰ ਆਪਣੇ ਯਾਰ ਦੋਸਤ ਜੇਹੜੇ ਆਪਾਂ ਨੂੰ ਪਿਆਰ ਕਰਦੇ ਆ, ਉਹਨਾਂ ਦੀਆਂ ਦੁਆਵਾਂ ਸਦਕਾ ਵਾਪਸ ਆਏ ਆ। ਠੀਕ ਐ ਜੀ। ਤੇ ਪਰਮਾਤਮਾ ਨੇ ਚਾਹਿਆ 2026 ਸ਼ੌਂਕ ਕਰਾਂਗੇ। ٹھیک اے جی۔ تے آہ ਲਾਡੀ ਭਾਈ ਆ، ਲਾਡੀ ਭਾਈ ਸ਼ੌਂਕ ਕਰਨਗੇ ਨਜ਼ਾਰੇ ਨਾਲ।
ਕਰੇਗਾ ਜੀ, ਲਾਡੀ ਕਰੇਗਾ ਜੀ।
ਹਾਂ, ਲਓ ਜੀ, ਆਹ ਵੇਖ ਲਓ, ਉਸਤਾਦ ਸ਼ਾਗਿਰਦ ਅੱਜ ਇਕੱਠੇ ਹੋਏ ਆ।
ਮੇਰਾ ਪੋਤਰਾ ਸ਼ਾਗਿਰਦ ਆਇਆ ਜੀ ਅੱਜ।
ਅੱਛਾ ਜੀ।
ਆਪਾਂ ਨੂੰ ਬੜੀ ਖੁਸ਼ੀ ਹੋਈ ਐ ਜੀ, ਪਹਿਲੀ ਵਾਰੀ ਆਇਆ ਸਾਡੇ।
ਮੈਂ ਆਪ ਬੜਾ ਖੁਸ਼ ਹਾਂ ਜੀ ਵੇਖ ਕੇ ਇੱਥੇ ਵੀ ਲਾਡੀ ਭਾਈ ਹੋਣੀ ਤੁਹਾਡੇ ਕੋਲ ਬੈਠੇ ਆ।
ਬਾਠ ਸਾਹਿਬ ਦੀ ਐਂਟਰੀ ਹੋਈ ਤੇ ਬਾਠ ਸਾਹਿਬ ਹੋਣੀ ਹੈਰਾਨ ਹੋ ਗਏ।
ਉਹ ਵੇਖਿਆ ਨਹੀਂ ਸੀ ਨਾ ਕਦੀ ਇੱਥੇ, ਵੇਖਿਆ ਨਹੀਂ ਸੀ। ਹਾਂ, ਇੱਕ ਜੀ ਤੁਹਾਨੂੰ ਪੁਰਾਣਾ ਕਿੱਸਾ ਸੁਣਾ ਦਿੰਦੇ ਆਂ, ਬੜੀ ਛੋਟੀ ਜਿਹੀ ਦਾ, ਛੱਤ ਦਾ ਨਾਂ ਨਹੀਂ ਆਪਾਂ ਲੈਣਾ, ਕਿੱਸਾ ਸੁਣਾ ਦਿੰਦੇ ਆਂ। ਉਸਤਾਦ ਜੀ ਹੁਣਾਂ ਨੇ ਕਬੂਤਰ ਲਾ ਤੇ ਨਾਲ, ਠੀਕ ਐ, ਸ਼ਹਿਰ ਦੇ ਵਿੱਚ ਈ। ਸਾਡੇ ਚਾਰ ਕਬੂਤਰ 8:30 ਵਜੇ ਬਹਿ ਗਏ। ਇੱਕ ਕਬੂਤਰ ਸਾਡਾ ਟਾਵਾ ਰੁਕ ਗਿਆ ਤੇ ਉਹਨਾਂ ਦੇ ਦੋ ਬੈਠੇ ਸੀ, ਤਿੰਨ ਡੁੱਬੇ ਸੀ। ਉਹਨਾਂ ਦਾ ਥੱਲਿਓਂ ਕਬੂਤਰ ਟਾਪ ਮਾਰੀ, ਉਹ ਤਿੰਨਾਂ ਨੂੰ ਲੈ ਕੇ ਆ ਕੇ ਬਹਿ ਗਿਆ। ਉਸਤਾਦ ਹੁਣਾਂ ਦਾ ਨਾਲ ਈ ਜਿੱਤ ਗਈ, ਕਬੂਤਰ ਵੀ ਨਾਲ ਈ ਲੈ ਆਂਦੇ।
ਡਿਸਕੋ ਨਾ ਭਾਈ।
ਆਹ ਪਹਿਲਾਂ ਮਤਲਬ ਕਿ ਮਜ਼ਾ ਹੋਰ ਸੀ ਕਬੂਤਰਬਾਜ਼ੀ ਦਾ, ਲਾਸਟ ਲਾਸਟ ਕਬੂਤਰ ਹੋਰ।
ਵੈਸੇ ਤੁਹਾਡੇ ਹਿਸਾਬ ਨਾਲ ਕਬੂਤਰਬਾਜ਼ੀ ਅਲੱਗ ਆ ਤੇ ਪਿਆਰ ਅਲੱਗ ਹੋਣਾ ਚਾਹੀਦਾ।
ਇਹ ਕਿੱਦਾਂ, ਮਤਲਬ ਕੀ ਚੀਜ਼ ਕਹਿੰਦੇ ਪਏ ਤੁਸੀਂ?
ਮਤਲਬ ਵੀ ਕਬੂਤਰਬਾਜ਼ੀ ਇੱਕ ਅਲੱਗ ਆ, ਹਨਾ, ਆਪਾਂ ਸ਼ੌਂਕ ਅਲੱਗ ਆ, ਹਾਂਜੀ, ਹਾਂਜੀ। ਹਨਾ, ਤੇ ਘਰੇਲੂ ਰਿਲੇਸ਼ਨ ਆਪਣੇ ਅਲੱਗ ਹੈਗੇ ਆ।
ਮੇਰਾ ਪਤਾ ਕੀ, ਹਰ ਇੱਕ ਦੀ ਆਪਣੀ ਆਪਣੀ ਸੋਚ ਹੁੰਦੀ ਐ। ਮੇਰੀ ਸੋਚ ਇਹ ਕਿ ਜਿਹੜਾ ਸ਼ੌਂਕ ਇਹਨਾਂ ਨੂੰ ਸ਼ੌਂਕ ਈ ਰਹਿਣ ਦਿੱਤਾ ਜਾਵੇ।
ਬਿਲਕੁਲ, ਬਿਲਕੁਲ।
ਪਾਰਟੀ ਜਿਵੇਂ ਰਾਜਨੀਤੀ, ਪੋਲਿਟਿਕਸ ਬੜੀ ਹੁੰਦੀ ਕਬੂਤਰਬਾਜ਼ੀ ਵਿੱਚ। ਹੁਣ ਮੈਨੂੰ ਉਸਤਾਦ ਜੀ ਹੋਣੀ ਗੱਲਾਂ ਦੱਸਣ ਡਏ ਆ ਕਿ ਆਸੂ ਤੋਂ ਬਾਅਦ ਕਹਿੰਦੇ ਏਦਾਂ ਏਦਾਂ ਬੜੀਆਂ ਗੱਲਾਂ ਹੁੰਦੀਆਂ। ਤੇ ਉਹ ਸੁਣ ਕੇ ਬੜੀ ਹੈਰਾਨੀ ਹੁੰਦੀ ਆ। ਤੇ ਵੈਸੇ ਪਿਆਰ ਨੂੰ ਪਿਆਰ ਈ ਰਹਿਣ ਦਿਓ।
ਪਿਆਰ ਈ ਰਹਿਣ ਦਿਓ, ਆਹੋ। ਨਹੀਂ ਜੀ, ਵੇਖੋ ਤੁਹਾਡਾ ਉਹ ਆਪਣਾ ਪੜਦਾਦਾ ਉਸਤਾਦ ਜੀ ਆ, ਠੀਕ ਐ ਜੀ, ਤੇ ਉਹਨਾਂ ਨੂੰ ਜ਼ਿਆਦਾ ਬਿਹਤਰ ਪਤਾ ਵਾ ਸਾਡੇ ਨਾਲੋਂ, ਠੀਕ ਐ ਜੀ। ਤੇ ਸਾਡੀ ਓਨੀ ਉਮਰ ਨਹੀਂ ਆ ਜਿੰਨਾ ਉਹਨਾਂ ਦਾ ਤਜਰਬਾ ਵਾ, ٹھیک اے جی۔ ایتھے پہلاں ایہناں ਦੇ ਚਾਚਾ ਜੀ ਹਮੇਸ਼ੇ ਉਸਤਾਦ ਜੀ ਹੋਣੀ ਮਾਣਯੋਗ ਸਤਿਕਾਰਯੋਗ, اوہ ਕਬੂਤਰਬਾਜ਼ੀ ਕਰਦੇ ਹੁੰਦੇ ਸੀ, ਤੰਦੂਰ ਲੱਗਦੇ ਹੁੰਦੇ ਸੀ, ਤੰਦੂਰ। ਦੱਸੋ ਉਸਤਾਦ ਜੀ।
ਹਾਂ, ਸਹੀ ਗੱਲ ਐ। ਇੱਥੇ ਤੰਦੂਰ ਲੱਗਦੇ ਹੁੰਦੇ ਸੀ ਬਾਜ਼ੀਆਂ ਦੇ ਵਿੱਚ। ਅੱਛਾ। ਤੇ ਵਾਹਵਾ ਇੱਥੇ ਮੇਲਾ ਲੱਗਦਾ ਹੁੰਦਾ ਸੀ, ਜਿੰਨੇ ਆਣਾ ਰੋਟੀ ਪਾਣੀ, ਚਲੋ ਉਹ ਤੇ ਇੱਕ ਜਿੰਨੇ ਆਣਾ ਉਹਨੇ ਤੇ ਆਪਣੀ ਕਿਸਮਤ ਨਾਲ ਆਣਾ ਵਾ।
ਬਿਲਕੁਲ।
ਬਾਜ਼ੀਆਂ ਦੀ ਹਾਰ ਜਿੱਤ ਵੱਖਰੀ ਸੀ, ਪਰ ਸਾਡੇ ਚਾਚਾ ਜੀ ਬਹੁਤ ਬਹੁਤ welcome ਕਰਦੇ।
ਬਹੁਤ ਨੇਕ, ਯਾਨੀ ਕਿ ਉਹਨਾਂ ਨੇ ਵੀ ਐਂ ਖੁੱਲ੍ਹੇ ਡੁੱਲ੍ਹੇ ਵਾਲਾ ਕੰਮ ਈ ਕਰਦੇ ਹੁੰਦੇ ਸੀ ਸਾਰਾ ਹਾਂਜੀ।
ਬਹੁਤ ਵਧੀਆ ਉਹਨਾਂ ਦਾ ਸੁਭਾਅ। ਚਲੋ।
ਇਹ ਇਲਾਕੇ ਦੇ ਵਿੱਚ ਇੱਕ ਬ੍ਰਾਂਡ ਸੀ ਜੀ, ਬ੍ਰਾਂਡ ਸੀ ਜੀ, اج وی ਬ੍ਰਾਂਡ ਆ, ਇਹ 'ਚ ਨੋ ਡਾਊਟ, ਕੋਈ ਸ਼ੱਕ ਨਹੀਂ ਗਾ। ٹھیک آ، باقی نویں ਪਲੇਅਰ ਵੀ ਅੱਗੇ ਆਏ ਆ، ਉਹਨਾਂ ਦੀ ਵੀ ਅਸੀਂ ਤਾਰੀਫ਼ ਕਰਦੇ ਆਂ, ਪਰ ਪੁਰਾਣੇ ਪੁਰਾਣੇ ਵੀ ਗਏ ਆ, ٹھیک اے نا۔
تے اس کر کے اسیں چاہندے آں وی بھائی کبوتربازی کبوتربازی ہووے، ہے نا، گھریلو ریلیشن۔ ہاں جی۔ ہن میرے بردر دا ویاہ سی تے اکو آواز کیتی آ، سب پجے اوتھے جی۔
سارے گئے سی آپاں سارے۔
ہاں جی، سارے استاد جی ہونی۔
بازیاں اسیں اڈائیاں اپنے ٹائم تے۔ ساریاں پارٹیاں نال بازیاں اڈدیاں سی، بوگستان نال بازیاں اڈدیاں سی، پر کھانا پینا وی ساڈا اکٹھا سی۔
اکٹھا سی۔
بڑا پیار آ اوہناں نال، پیگ وی لائے بہہ کے، سب کجھ، بڑا مزہ آؤندا سی۔ اوس ٹائم تے بہت مزہ آیا۔
ہو جاؤگا استاد جی، مہاراج اگاڑی دعا کرن ڈئے، ہو جائے گا۔
بڑا مزہ۔
وی اکٹھے بہہ کے فیر، ہے نا، بڑا ہوندا وا۔ چلو، جداں کہندے لاہور نوں
شوق ای رہن دیو نا، مطلب ہاں جی۔ اوہ نہیں ہونے چاہیدے۔
ایہہ جی لاہور توں اپنے سیٹھ وقار صاحب وی جڑ گئے آ جی۔
السلام علیکم جی۔
وعلیکم السلام استاد جی۔ تے شوق پورے لاہور چ وی گرم آ ماحول؟
ہاں جی، ہاں جی، اودھر وی گرم۔
ہاں جی، گرم آ۔
کبوتربازی لاہور تے امرتسر دی اے۔
آ، دیسی کبوتر۔
دیسی کبوتر۔
تے اک نا ویڈیو تے کمنٹ آئے سی اپنا ڈپٹی صاحب جی نے دے وی جلندھر توں دیسی کبوتراں دیاں چھتاں جیہڑیاں وا، اوہ وی ساڈیاں لے لو۔
اچھا جی۔
تے میں اوہناں نوں کہیا سی وی اوجلا صاحب جی ہوناں نے اپنی چھت اڈاؤنی آ۔
ہاں، اڈانی اوہناں نے۔
اڈانی گھروں۔ ہاں جی، اوہناں ویڈیو وی پا تی آ۔ تے تسیں رابطہ کرو یا کوئی سینئرز، ہے نا۔
ہاں جی، ہاں جی۔
اوہ آہندے سی چندو استاد جی نال اڈدے اگے۔ میں کہیا تسیں رابطہ کرو، چندو استاد جی جاندے بڑی چنگی طرح۔ تے تہاڈی چھت انٹر ہو جوگی، صاف ستھری، کہ نہیں؟ لو جی، آہی جے اج لائیو چھوٹا جیہا، لاڈی ویر جی ہونی آئے سی، بڑی خوشی ہوئی تاں لائیو کیتا، نہیں میں لائیو گھٹ ای کر دینا، ریکارڈنگ ویڈیو زیادہ بنائی دی آ۔ باقی دھنواد استاد جی۔ تے آہ ویکھ لو جی چھت استاد ہوناں دی، تے آہ اتے وی ساری۔ باقی Kawar batth PIGEON نوں سپورٹ کریو۔ دھنواد سب ویراں دا جی۔